ਗੁਰਮਤਿ ਰੰਗ ਮਾਣ।
ਸਾਨੂੰ ਗੁਰੂ ਸਾਹਿਬ ਇਹੋ ਸਮਝਾਇਆ ਹੈ, ਚਾਰ ਦਿਨਾਂ ਲਈ ਪਰਾਹੁਣਾ ਬੰਦਾ ਆਇਆ ਹੈ, ਅਸੀਂ ਆਪਣਾ ਜੋ ਫਰਜ਼ ਨਿਭਾਇਆ ਹੈ। ਇਸ ਗੱਲ ਉੱਤੇ ਬੈਠ ਕੇ ਵਿਚਾਰ ਕਰੀਏ, ਸਦਾ ਗੱਲ ਤੇ, ਸੱਚੀ ਗੱਲ ਉੱਤੇ ਬੈਠ ਕੇ ਵਿਚਾਰ ਕਰੀਏ।
ਇੱਥੇ ਕੋਈ ਨਹੀਂ ਪਤਾ ਘੜੀ ਪਲ ਦਾ, ਕਦੋਂ ਫੁੱਟ ਜਾਏ ਬੁਦਬੁਦਾਏ ਜਲ ਦਾ। ਕਿਉਂ ਨਹੀਂ ਬੰਦਿਆ ਤੂੰ ਬੰਦਿਆ ਟਲਦਾ, ਜਿਸ ਦਿਨ ਵੇਖੀਂ ਕਰਨਾ ਚਲਾਣਾ ਬੰਦਿਆ, ਇੱਥੋਂ ਨਾਲ ਨਹੀਂ ਓ ਕੁਝ ਤੇਰੇ ਜਾਣਾ ਬੰਦਿਆ।
ਸਾਨੂੰ ਗੁਰੂ ਸਾਹਿਬ ਇਹੋ ਸਮਝਾਇਆ ਹੈ, ਚਾਰ ਦਿਨਾਂ ਲਈ ਪਰਾਹੁਣਾ ਬੰਦਾ ਆਇਆ ਹੈ, ਅਸੀਂ ਆਪਣਾ ਜੋ ਫਰਜ਼ ਭੁਲਾਇਆ ਹੈ। ਇਸ ਗੱਲ ਉੱਤੇ ਬੈਠ ਕੇ ਵਿਚਾਰ ਕਰੀਏ, ਸਦਾ ਜ਼ਿੰਦਗੀ, ਸਦਾ ਜ਼ਿੰਦਗੀ ਚ ਪਰ ਉਪਕਾਰ ਕਰੀਏ।
ਇੱਥੇ ਕੋਈ ਨਹੀਂ ਪਤਾ ਓ ਘੜੀ ਪਲ ਦਾ, ਕਦੋਂ ਫੁੱਟ ਜਾਏ ਬੁਦਬੁਦਾਏ ਜਲ ਦਾ। ਕਿਉਂ ਨਹੀਂ ਬੰਦਿਆ ਤੂੰ ਬੰਦਿਆ ਓ ਟਲਦਾ, ਜਿਸ ਦਿਨ ਵੇਖੀਂ ਕਰਨਾ ਚਲਾਣਾ ਬੰਦਿਆ, ਇੱਥੋਂ ਨਾਲ ਨਹੀਂ ਓ ਕੁਝ ਤੇਰੇ ਜਾਣਾ ਬੰਦਿਆ।
ਲੋਕਾਂ ਨਾਲ ਜੋ ਤੂੰ ਠੱਗੀਆਂ ਨੇ ਮਾਰੀਆਂ, ਲੋਕਾਂ ਨਾਲ ਜੋ ਤੂੰ ਠੱਗੀਆਂ ਨੇ ਮਾਰੀਆਂ, ਭਾਵੇਂ ਪਾ ਲਈਆਂ ਨੇ ਉੱਚੀਆਂ ਅਟਾਰੀਆਂ, ਇੱਕ ਦਿਨ ਤੁਰ ਜਾਣਾ ਛੱਡ ਸਾਰੀਆਂ। ਕੋਈ ਪਤਾ ਨਹੀਂ ਓ ਕੱਲ੍ਹ ਖੌਰੇ ਅੱਜ ਮਰੀਏ, ਸਦਾ ਜ਼ਿੰਦਗੀ ਚ ਪਰ ਉਪਕਾਰ ਕਰੀਏ।
ਨਾਮ ਜਪਿਆ ਨਾ ਹੱਥੀਂ ਕੀਤਾ ਦਾਨ ਨਾ, ਚੰਗੇ ਕੰਮਾਂ ਬਿਨਾ ਹੁੰਦਾ ਇਨਸਾਨ ਨਾ। ਗੱਲੀਂ ਬਾਤੀਂ ਐਵੇਂ ਬਣੀਦਾ ਮਹਾਨ ਨਾ, ਹਾਲੇ ਸਮਾਂ ਤੈਥੋਂ ਬਣ ਜਾ ਸਿਆਣਾ ਬੰਦਿਆ, ਇੱਥੋਂ ਨਾਲ ਨਹੀਂ ਓ ਤੇਰੇ ਕੁਝ ਜਾਣਾ ਬੰਦਿਆ।
ਧੀਆਂ ਪੁੱਤਾਂ ਵੰਡ ਲੈਣੀ ਜਾਇਦਾਦ ਆ, ਧੀਆਂ ਪੁੱਤਾਂ ਵੰਡ ਲੈਣੀ ਜਾਇਦਾਦ ਆ, ਜਿੰਨੇ ਅੱਗੇ ਤੇਰੀ ਕਰਨੀ ਮਦਦ ਆ, ਕਰੀ ਜਾਵੇ ਜ਼ਿੰਦਗੀ ਨੂੰ ਬਰਬਾਦ ਆ। ਸਦਾ ਲੋੜਵੰਦ ਦਾ ਹੱਥ ਉੱਤੇ ਪੈਸਾ ਧਰੀਏ, ਸਦਾ ਜ਼ਿੰਦਗੀ, ਸਦਾ ਜ਼ਿੰਦਗੀ ਚ ਪਰ ਉਪਕਾਰ ਕਰੀਏ।
ਜਿਨ੍ਹਾਂ ਸੋਚ ਵਾਲਾ ਕਰਿਆ ਵਪਾਰ ਹੈ, ਸਦਾ ਪੂਜਦਾ ਉਹਨਾਂ ਨੂੰ ਸੰਸਾਰ ਹੈ।
ਸਭ ਮਤਲਬ ਤੀਕ ਪਰਿਵਾਰ ਹੈ। ਤੇਰਾ ਸਾਥ ਵੇਖੀ ਇਹਨਾਂ ਨਹੀਂ ਨਿਭਾਣਾ ਬੰਦਿਆ, ਇੱਥੋਂ ਨਾਲ ਨਹੀਂ ਉਹ ਤੇਰੇ ਕੁਝ ਜਾਣਾ ਬੰਦਿਆ।
ਕੁਝ ਮਿੱਠੀ ਬੋਲੀ ਬੋਲਦੇ ਮਨੁੱਖ ਨੇ, ਹਾਂ, ਕੁਝ ਮਿੱਠੀ ਬੋਲੀ ਬੋਲਦੇ ਮਨੁੱਖ ਨੇ, ਕਈ ਦਿੰਦੇ ਸਦਾ ਦੁਨੀਆ ਨੂੰ ਦੁੱਖ ਨੇ, ਸਾਨੂੰ ਦੁਖੀ ਕੀਤਾ ਮਨ ਵਾਲੀ ਭੁੱਖ ਨੇ। ਜਿਹੜਾ ਦਿੰਦਾ ਸਦਾ ਰੱਬ ਨੂੰ ਪਿਆਰ ਕਰੀਏ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ।
ਕਾਰੂ ਜੈਸੇ ਮਾਇਆ ਜੋੜ ਗੰਗ ਧਰ ਗਏ, ਰਾਵਣ ਜੈਸੇ ਸੋਨਾ ਇਕੱਠਾ ਕਰ ਮਰ ਗਏ। ਕਈ ਸਿਕੰਦਰ ਕੂਚ ਇੱਥੋਂ ਕਰ ਗਏ, ਇੱਥੇ ਪੱਕਾ ਕੋਈ ਨਹੀਂ ਕਿਸੇ ਦਾ ਟਿਕਾਣਾ ਬੰਦਿਆ, ਇੱਥੋਂ ਨਾਲ ਨਹੀਂ ਉਹ ਕੁਝ ਤੇਰੇ ਜਾਣਾ ਬੰਦਿਆ।
ਕਦੇ ਜ਼ਿੰਦਗੀ 'ਚ ਭਲਾ ਕੋਈ ਕਮਾਇਆ ਨਾ, ਕਦੇ ਜ਼ਿੰਦਗੀ 'ਚ ਭਲਾ ਕੋਈ ਕਮਾਇਆ ਨਾ, ਕਦੇ ਕਿਸੇ ਵੀ ਗਰੀਬ ਕੰਮ ਆਇਆ ਨਾ, ਲੋੜਵੰਦਾਂ ਤਾਈਂ ਭੋਜਨ ਛਕਾਇਆ ਨਾ। ਇਹ ਤਾਂ ਗੱਲ ਦਲਬੀਰ ਸਿੰਘ ਕਹਿੰਦਾ ਖਰੀ ਏ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ।
ਸਾਡੇ ਗੁਰੂ ਜੀ ਸਿਖਾਈ ਸਾਨੂੰ ਸਿੱਖਿਆ, ਤੈਨੂੰ ਮਿਲੂ ਤੇਰੇ ਕਰਮਾਂ ਦਾ ਲਿਖਿਆ। ਰੱਬ ਲੈਂਦਾ ਹਰ ਇੱਕ ਦੀ ਪ੍ਰੀਖਿਆ,
ਬਾਕੀ ਛੱਡ ਲੁੱਟ ਦੁਨੀਆ ਨੂੰ ਖਾਣਾ ਬੰਦਿਆ, ਇਥੋਂ ਨਾਲ ਨਹੀਂ ਓ ਤੇਰੇ ਕੁਝ ਜਾਣਾ ਬੰਦਿਆ।
ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲਗਭਗ ਇੱਕ ਹਫ਼ਤੇ ਤੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਇਸ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਪ੍ਰਚਾਰਕ ਦੌਰੇ ਕੀਤੇ ਨੇ, ਜਦੋਂ ਸਤਿਗੁਰੂ ਜੀ ਮਹਾਰਾਜ ਨੇ ਮਨੁੱਖਤਾ ਦਾ ਭਲਾ ਕੀਤਾ, ਉਦੋਂ ਸਮਾਂ ਕਿਵੇਂ ਦਾ ਸੀ? ਸਮਾਜਿਕ ਦਸ਼ਾ, ਆਰਥਿਕ ਦਸ਼ਾ, ਧਾਰਮਿਕ ਦਸ਼ਾ ਅਤੇ ਰਾਜਨੀਤਿਕ ਦਸ਼ਾ ਕਿਵੇਂ ਦੀ ਸੀ? ਹਿੰਦੁਸਤਾਨ ਦੇ ਤਖਤ ਦੇ ਉੱਤੇ ਕੌਣ ਬੈਠਾ ਹੋਇਆ ਸੀ? ਉਹ ਕਿੱਦਾਂ ਆਪਣੇ ਪਿਤਾ, ਭੈਣਾਂ, ਭਰਾਵਾਂ ਨੂੰ ਮਾਰ ਕੇ ਹਿੰਦੁਸਤਾਨ ਦਾ ਬਾਦਸ਼ਾਹ ਆਪ ਬਣ ਜਾਣਾ ਚਾਹੁੰਦਾ ਸੀ?
ਜਿਹਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਮੇਲ ਹੋਣਾ, ਸਵਾਲ ਜਵਾਬ ਹੋਣੇ ਨੇ, ਉਹ ਕਿੱਦਾਂ ਦਾ ਹੈ? ਘਟੀਆ ਬਾਦਸ਼ਾਹ ਔਰੰਗਜ਼ੇਬ, ਕਿਵੇਂ ਉਹਨੇ ਆਪਣੇ ਵੱਡੇ ਭਰਾ ਦਾਰਾ ਸ਼ਿਕੋਹ ਦੇ ਭੋਜਨ ਦੇ ਵਿੱਚ ਮਿੱਠਾ ਜ਼ਹਿਰ, ਕਈ ਤਰ੍ਹਾਂ ਦੀਆਂ ਜਿਹੜੀਆਂ ਜ਼ਹਿਰੀਲੀਆਂ ਚੀਜ਼ਾਂ ਨੇ, ਉਹਦੇ ਰਸੋਈਏ ਨੂੰ ਖਰੀਦ ਕੇ ਉਹਦੇ ਭੋਜਨ ਦੇ ਵਿੱਚ ਜ਼ਹਿਰ ਮਿਲਾ ਦਿੱਤੀ। ਵੈਦ ਹਕੀਮ ਇਲਾਜ ਕਰਦੇ ਰਹੇ, ਪਰ ਜਿਹੜਾ ਦਾਰਾ ਸ਼ਿਕੋਹ ਸੀ ਦਿਨੋਂ ਦਿਨ ਹੋਰ ਬਿਮਾਰ ਹੁੰਦਾ ਗਿਆ। ਆਖਰ ਵੈਦਾਂ ਹਕੀਮਾਂ ਨੇ ਲੱਭਿਆ ਵੀ ਦਾਰਾ ਸ਼ਿਕੋਹ ਨੂੰ ਕੋਈ ਵੀ ਦਵਾਈ ਲੱਗ ਕਿਉਂ ਨਹੀਂ ਰਹੀ। ਉਹ ਇਸ ਸਿੱਟੇ ਦੇ ਉੱਤੇ ਪਹੁੰਚੇ, ਇਸ ਨੂੰ ਜ਼ਹਿਰ ਦਿੱਤਾ ਹੋਇਆ ਹੈ। ਹੁਣ ਉਸ ਜ਼ਹਿਰ ਦਾ ਤੋੜ ਕੀ ਸੀ, ਉਹਦਾ ਹੱਲ ਕੀ ਸੀ? ਉਹ ਚੀਜ਼ਾਂ ਕੁਝ ਖਾਸ ਸਨ ਜਿਹੜੀਆਂ ਆਉਂਦੀਆਂ ਤੇ ਦਵਾਈ ਬਣਦੀ ਤੇ ਦਾਰਾ ਸ਼ਿਕੋਹ ਦਾ ਇਲਾਜ ਹੁੰਦਾ। ਬਾਦਸ਼ਾਹ ਨੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਆਪਣੇ ਅਹਿਲਕਾਰ ਤੇ ਬੰਦੇ ਭੇਜ ਦਿੱਤੇ, ਜਿਹੜੇ ਦਵਾਈਆਂ ਲੱਭਦੇ ਫਿਰਦੇ ਸਨ। ਲੱਭਦੇ ਨੇ ਅਹਿਲਕਾਰ ਸਰਕਾਰ ਦੇ, ਉਹਨਾਂ ਨੇ ਸਾਰਾ ਹਿੰਦੁਸਤਾਨ ਫਰੋਲ ਮਾਰਿਆ। ਭਾਣਾ ਕੁਦਰਤ ਦਾ, ਨੌਕਰਾਂ, ਹਕੀਮਾਂ, ਅਹਿਲਕਾਰਾਂ ਨੇ ਭਾਵੇਂ ਕੋਈ ਥਾਂ ਨਹੀਂ ਛੱਡਿਆ, ਪਰ ਇਹ ਚੀਜ਼ਾਂ ਕਿਤਿਓਂ ਨਹੀਂ ਮਿਲੀਆਂ ਜੋ ਪੂਰੇ ਪੂਰੇ ਵਜ਼ਨ ਵਿੱਚ ਹੋਣ। ਵੱਡੇ ਵੱਡੇ ਦਵਾਖਾਨੇ ਫੋਲ ਮਾਰੇ, ਹਾਰ ਕੇ ਖਾਲੀ ਹੱਥ ਵਾਪਸ ਮੁੜਨਾ ਪਿਆ। ਵੇਖ ਕੇ ਸ਼ਾਹਜਹਾਨ ਬਾਦਸ਼ਾਹ ਦਾ ਦਿਲ ਢਹਿ ਗਿਆ, ਜਿਹੜਾ ਔਰੰਗਜ਼ੇਬ ਦਾ ਪਿਤਾ ਹੈ। ਪੁੱਤਰ ਦੀ ਮੌਤ ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਦਿਸਣ ਲੱਗੀ। ਸੋਚਣ ਲੱਗਾ, ਹੁਣ ਕੀ ਹੋਏਗਾ? ਜਿਹੜੀਆਂ ਦਵਾਈਆਂ ਵੈਦ ਹਕੀਮ ਮੰਗਵਾਉਂਦੇ ਨੇ, ਜਿਹੜੀਆਂ ਜੜੀ ਬੂਟੀਆਂ, ਉਹ ਤੇ ਕਿਧਰਿਓਂ ਮਿਲੀਆਂ ਹੀ ਨਹੀਂ। ਵੈਦ ਹਕੀਮ ਮੰਗਦੇ ਕੀ ਸਨ? ਹਰੜ। ਇੱਕ ਕਹਾਵਤ ਆ ਕਿ ਯੂਨਾਨ ਦਾ ਉਹ ਵੈਦ ਧਨੰਤਰ, ਜਿਹਦੀ ਦੁਨੀਆ ਵਿੱਚ ਬਹੁਤ ਚਰਚਾ ਸੀ, ਜਦੋਂ ਉਹ ਜੰਮਿਆ ਸੀ ਤਾਂ ਉਸ ਦੇ ਇੱਕ ਹੱਥ ਵਿੱਚ ਹਰੜ ਤੇ ਦੂਸਰੇ ਦੇ ਵਿੱਚ ਜੋਕ ਸੀ। ਭਾਵ ਇਹਨਾਂ ਦੋ ਚੀਜ਼ਾਂ ਵਿੱਚ ਇੰਨੇ ਗੁਣ ਨੇ, ਆਯੁਰਵੈਦ ਦੇ ਵਿੱਚ ਇਸ ਤਰੀਕੇ ਨਾਲ ਮੰਨਿਆ ਜਾਂਦਾ ਸੀ। ਤੇ ਜਿਹੜੀ ਹਰੜ ਆ, ਇੱਕ ਪਹਾੜੀ ਦਰਖਤ, ਇਹ ਇੱਕ ਔਸ਼ਧੀ ਆ। ਆਮ ਵਰਤੋਂ ਵਿੱਚ ਤ੍ਰਿਫਲਾ, ਹਰੜ, ਬਹੇੜਾ, ਔਲੇ ਨੂੰ ਬਰਾਬਰ ਕੁੱਟ ਕੇ ਤੇ ਇਹਦਾ ਪਾਊਡਰ ਬਣਾ ਕੇ ਬਹੁਤ ਰੋਗਾਂ ਦੇ ਵਿੱਚ ਵਰਤਿਆ ਜਾਂਦਾ। ਇੱਕ ਚੀਜ਼ ਇਹ ਚਾਹੀਦੀ ਸੀ ਜਿਸ ਦੇ ਨਾਲ ਸਰੀਰ ਨੂੰ ਕਈ ਤਰ੍ਹਾਂ ਦੇ ਲਾਭ ਹੋ ਸਕਦੇ ਸਨ। ਤੇ ਹੋਰ ਜਿਹੜੀਆਂ ਚੀਜ਼ਾਂ ਵਸਤੂਆਂ ਚਾਹੀਦੀਆਂ ਸਨ, ਉਹ ਸੀ ਵੀ ਖਾਸ ਵਜਨ ਦੀਆਂ ਹਰੜਾਂ ਦੀ ਗਿਣਤੀ ਹੋਵੇ 4 ਤੇ ਲੌਂਗ ਇੱਕ ਮਾਸਾ, ਗਿਣਤੀ ਹੋਵੇ ਉਹਨਾਂ ਦੀ 3 ਤੇ ਗਜ ਮੋਤੀ ਹੋਣ ਜਿਨ੍ਹਾਂ ਦੀ ਗਿਣਤੀ ਹੋਵੇ 7। ਇਹਨਾਂ ਨੇ ਆਲੇ ਦੁਆਲੇ ਬਹੁਤ ਭਾਲਿਆ, ਪਰ ਇਹ ਕਿਧਰਿਓਂ ਵੀ ਜਿਹੜੀਆਂ ਦਵਾਈਆਂ ਨੇ ਕਿਸੇ ਪਾਸਿਓਂ ਵੀ ਮਿਲੀਆਂ ਨਾ। ਸਾਰੇ ਰਲ ਮਿਲ ਕੇ ਵਿਚਾਰ ਕਰਨ ਲੱਗੇ ਵੀ ਅੱਜ ਦੇ ਸਮੇਂ ਵਿੱਚ ਹਿੰਦੁਸਤਾਨ ਵਿੱਚ ਸਭ ਤੋਂ ਵੱਡਾ ਦਵਾਖਾਨਾ ਹੋਰ ਕਿੱਥੇ ਹੋ ਸਕਦਾ? ਹਿਕਮਤ ਦੇ ਜਾਣਕਾਰਾਂ ਨੇ ਦੱਸਿਆ ਕੀਰਤਪੁਰ ਸਾਹਿਬ, ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਗੁਰੂ ਘਰ ਵੱਲੋਂ, ਜਿਨ੍ਹਾਂ ਦੇ ਚਾਚਾ ਜੀ ਦੇਸ਼ ਦੇ ਵਿੱਚ ਪ੍ਰਚਾਰ ਫੇਰੀਆਂ ਕਰ ਰਹੇ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਨਾਲ ਵੈਦ ਹਕੀਮ ਵੀ ਚੱਲਦੇ ਨੇ, ਬਿਮਾਰ ਲੋਕਾਂ ਦਾ ਇਲਾਜ ਕੀਤਾ ਜਾਂਦਾ, ਇਹਨਾਂ ਦਾ ਹੀ ਇੱਕ ਅਸਥਾਨ ਕੀਰਤਪੁਰ ਸਾਹਿਬ ਹੈ। ਉੱਥੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਿਲ ਸਕਦੀਆਂ ਨੇ। ਸਾਰਿਆਂ ਨੇ ਬੇਨਤੀ ਕੀਤੀ ਬਾਦਸ਼ਾਹ, ਤੇ ਅੱਗਿਓਂ ਬਾਦਸ਼ਾਹ ਨੇ ਜਵਾਬ ਦਿੱਤਾ ਵੀ ਇਹ ਤੇ ਬੜਾ ਮੁਸ਼ਕਲ ਆ, ਅਸੀਂ ਤੇ ਉਹਨਾਂ ਨਾਲ ਜੰਗ ਕਰਦੇ ਰਹੇ ਆ, ਉਹ ਸਾਨੂੰ ਭਲਾ ਇਹ ਦਵਾਈਆਂ ਕਿਵੇਂ ਦੇਣਗੇ? ਤੇ ਵੈਦ ਹਕੀਮ ਤੇ ਹੋਰ ਸਿਆਣੇ ਮੰਤਰੀ ਵਜ਼ੀਰ ਕਹਿਣ ਲੱਗੇ, ਤੁਹਾਨੂੰ ਸੋਚਣ ਦੀ ਲੋੜ ਨਹੀਂ, ਗੁਰੂ ਘਰ ਸਾਰਿਆਂ ਦਾ ਸਾਂਝਾ, ਉਸ ਥਾਂ ਦੇ ਉੱਤੇ ਜਾਤ ਪਾਤ ਜਾਂ ਧਰਮ ਮਜ਼ਹਬ ਦੇ ਨਾਂ ਦੇ ਉੱਤੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਉਹਨਾਂ ਨੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਾਇਆ ਨਾ, ਉਸ ਵਿੱਚ ਵੀ ਉਹਨਾਂ ਨੇ ਸਾਰਿਆਂ ਨੂੰ ਬਰਾਬਰਤਾ ਦਾ ਮਾਣ ਦਿੱਤਾ। ਬਹੁਤੀ ਸੋਚਣ ਦੀ ਲੋੜ ਨਹੀਂ ਆ। ਜੇ ਜਾ ਕੇ ਬੇਨਤੀ ਕਰੋ, ਜੇ ਆਪ ਨਹੀਂ ਜਾ ਸਕਦੇ ਤੇ ਕੁਝ ਬੰਦੇ ਭੇਜ ਕੇ ਗੁਰੂ ਸਾਹਿਬ ਨੂੰ ਬੇਨਤੀ ਕਰੋ ਤੇ ਸਤਿਗੁਰੂ ਜੀ ਮਹਾਰਾਜ ਤੁਹਾਨੂੰ ਖਾਲੀ ਨਹੀਂ ਮੋੜਨਗੇ। ਸਤਿਗੁਰੂ ਜੀ ਮਹਾਰਾਜ ਸਾਰਿਆਂ ਨਾਲ ਪਿਆਰ ਕਰਦੇ ਨੇ, ਵੈਰ ਰੱਖਦੇ ਹੋਣਗੇ ਰਾਜੇ ਮਹਾਰਾਜੇ ਆਪਣੇ ਮਨ ਵਿੱਚ, ਪਰ ਇੱਥੇ ਗੁਰੂ ਘਰ ਵਿੱਚੋਂ ਬਾਰ-ਬਾਰ ਆਵਾਜ਼ ਦਿੱਤੀ ਜਾਂਦੀ ਆ, ਨਿਰਵੈਰ। ਗੁਰੂ ਜੀ ਦਾ ਕਿਸੇ ਨਾਲ ਕੋਈ ਵੈਰ ਨਹੀਂ। ਤੇ ਜਿਹੜੇ ਮੰਤਰੀ ਵਜ਼ੀਰ ਨੇ ਸਲਾਹ ਕਰਕੇ ਬਾਦਸ਼ਾਹ ਨੂੰ ਕਹਿਣ ਲੱਗੇ ਕਿ ਗੁਰੂ ਹਰਰਾਏ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਵੇ, ਉੱਥੋਂ ਇਹ ਔਸ਼ਧੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਗੁਰੂ ਘਰ ਕਿਸੇ ਦੇ ਨਾਲ ਕੋਈ ਵੈਰ ਵਿਤਕਰਾ ਨਹੀਂ ਕਰਦਾ। ਕਿਵੇਂ ਹਿੰਦੁਸਤਾਨ ਦੇ ਬਾਦਸ਼ਾਹ ਸ਼ਾਹਜਹਾਨ ਦੇ ਦਰਬਾਰ ਵਿੱਚ ਗੁਰੂ ਘਰ ਦੇ ਬਾਰੇ ਚਰਚਾ ਚੱਲ ਰਹੀ ਆ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਜੋੜੇ ਹੱਥ ਵਜ਼ੀਰਾਂ ਤੇ ਇਉਂ ਅਰਜ਼ ਗੁਜ਼ਾਰੀ, ਜੇਕਰ ਮੰਨੇ ਬਾਦਸ਼ਾਹ ਹੈ ਅਰਜ਼ ਹਮਾਰੀ, ਹਾਂ ਹਮਾਰੀ।
ਮੈਂ ਕਰਦਾ ਬੇਨਤੀ ਗਲ ਪੱਲਾ ਪਾ ਕੇ। ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਜੋੜੇ ਹੱਥ ਵਜ਼ੀਰਾਂ ਤੇ ਇਉਂ ਅਰਜ਼ ਗੁਜ਼ਾਰੀ, ਜੇਕਰ ਮੰਨੇ ਬਾਦਸ਼ਾਹ ਹੈ ਅਰਜ਼ ਹਮਾਰੀ, ਹਾਂ ਹਮਾਰੀ।
ਮੈਂ ਕਰਦਾ ਬੇਨਤੀ ਗਲ ਪੱਲਾ ਪਾ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਬਾਬਰ ਅਕਬਰ ਬਾਦਸ਼ਾਹ ਗੁਰ ਦਰ ਤੇ ਗਏ ਸੀ, ਰੂਪ ਖੁਦਾ ਦਾ ਜਾਣ ਕੇ ਚਰਨਾਂ ਤੇ ਪਏ ਸੀ, ਹਾਂ ਜੀ ਪਏ ਸੀ।
ਕਿਹੜੀ ਗੱਲੋਂ ਬੈਠ ਗਏ ਤੁਸੀਂ ਢੇਰੀ ਢਾਹ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਓਏ ਉੱਥੇ ਨਾਨਕ ਨਾਮ, ਨਾਨਕ ਨਾਮ ਚੜ੍ਹਦੀ ਕਲਾ ਅਰਦਾਸ ਹੁੰਦੀ ਹੈ, ਤੇਰੇ ਭਾਣੇ ਸਰਬੱਤ ਦਾ ਭਲਾ ਅਰਦਾਸ ਹੁੰਦੀ ਹੈ, ਅਰਦਾਸ ਹੁੰਦੀ ਹੈ।
ਗੁਰੂ ਸਿਖਾਉਂਦੇ ਜੀਵਨਾ ਸਭ ਵੈਰ ਭੁਲਾ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਪੰਜਵੇਂ ਗੁਰੂ ਜੀ ਵੇਖ ਜੋ ਗੁਰ ਗ੍ਰੰਥ ਬਣਾਇਆ, ਜਾਤਾਂ ਪਾਤਾਂ ਮਜ਼ਹਬਾਂ ਦਾ ਸਭ ਫਰਕ ਮਟਾਇਆ, ਹਾਂ ਮਟਾਇਆ।
ਭਗਤ ਸਿੱਖ ਤੇ ਭੱਟ ਰੱਖੇ ਛਾਤੀ ਨਾਲ ਲਾ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਓਏ ਉਹ ਤਾਂ ਭੁੱਲੇ ਗੁਰੂ ਨਾਲ, ਉਹ ਤਾਂ ਭੁੱਲੇ ਗੁਰੂ ਨਾਲ ਜੋ ਵੈਰ ਕਮਾਉਂਦੇ, ਗੁਰ ਤਾਂ ਹਰ ਇੱਕ ਆਏ ਨੂੰ ਛਾਤੀ ਨਾਲ ਲਾਉਂਦੇ, ਹਾਂ ਜੀ ਲਾਉਂਦੇ।
ਗੁਰੂ ਖੁਸ਼ੀ ਹਨ ਸਭ ਸਦੇ ਨਾਲ ਪਿਆਰ ਵਧਾ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਜਾ ਕੇ ਵੇਖੋ ਬਾਦਸ਼ਾਹ ਗੁਰ ਕਦੇ ਨਾ ਮੋੜੇ, ਦਰ ਤੇ ਆਏ ਕਿਸੇ ਦਾ ਦਿਲ ਕਦੇ ਨਾ ਤੋੜੇ, ਹਾਂ ਜੀ ਤੋੜੇ।
ਨਹੀਂ ਤਾਂ ਹੱਥੀਂ ਵੇਖ ਲਓ ਤੁਸੀਂ ਸਰੋਂ ਜਮਾ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਇੱਕੋ ਤਾਂ ਇੱਕ ਜੱਗ ਵਿੱਚ ਗੁਰ ਘਰ ਆ ਸਾਂਝਾ, ਹਿੰਦੂ ਮੁਸਲਮਾਨ ਸਿੱਖ ਦਾ ਉਹ ਦਰ ਆ ਸਾਂਝਾ, ਹਾਂ ਜੀ ਸਾਂਝਾ।
ਚਰਨੀਂ ਡਿੱਗਾ ਜਹਾਂਗੀਰ ਪਿੱਛੋਂ ਪਛਤਾ ਕੇ। ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਜੋ ਵੀ ਵਸਤੂ ਚਾਹੀਦੀ ਗੁਰ ਘਰ ਚੋਂ ਮੰਗੋ, ਸਤਿਗੁਰ ਬਖਸ਼ਿਸ਼ ਕਰਨਗੇ, ਨਾ ਐਵੇਂ ਸੰਗੋ, ਹਾਂ ਜੀ ਸੰਗੋ।
ਆਪ ਨਹੀਂ ਤੇ ਵੇਖ ਲਓ ਕੋਈ ਹੋਰ ਘਲਾ ਕੇ, ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਪਿੱਛੇ ਹੋਈਆਂ ਬੀਤੀਆਂ ਤੇ ਮਿੱਟੀ ਪਾਵੋ, ਪਿੱਛੇ ਹੋਈਆਂ ਬੀਤੀਆਂ ਤੇ ਮਿੱਟੀ ਪਾਵੋ, ਆਪ ਗੁਰੂ ਦਰ ਚੱਲ ਕੇ ਸ਼ਰਧਾ ਨਾਲ ਆਵੋ, ਹਾਂ ਜੀ ਆਵੋ।
ਕਈ ਤਰ ਗਏ ਦਲਬੀਰ ਜਿਹੇ ਗੁਰ ਦੇ ਗੁਣ ਗਾ ਕੇ।
ਕਰੋ ਬੇਨਤੀ ਬਾਦਸ਼ਾਹ ਗੁਰ ਦੇ ਦਰ ਜਾ ਕੇ, ਹਾਂ ਜੀ ਜਾ ਕੇ।
ਸ਼ਾਹਜਹਾਨ ਦੇ ਦਰਬਾਰ ਦੇ ਵਿੱਚ ਇਹ ਸਲਾਹ ਹੋਈ, ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚ ਕੇ ਨਿਮਰਤਾ ਸਹਿਤ ਬੇਨਤੀ ਕਰੀਏ, ਕਿਉਂਕਿ ਦਾਰਾ ਸ਼ਿਕੋਹ ਦੀ ਜ਼ਿੰਦਗੀ ਦਾ ਸਵਾਲ ਸੀ। ਹੁਣ ਡਿਊਟੀ ਵੀ ਫਿਰ ਜਿਹੜੀ ਸੀ ਉਹ ਲਗਾਈ ਗਈ ਵੀ ਮਹਾਰਾਜ ਦੇ ਦਰਬਾਰ ਵਿੱਚ ਜਾਣਗੇ ਕੌਣ? ਆਕਲ ਖਾਂ ਤੇ ਗੁਲ ਬੇਗ ਉਮਰਾਓ, ਇਹਨਾਂ ਦੀ ਡਿਊਟੀ ਲਾਈ ਗਈ ਵੀ ਉਹ ਸਤਿਗੁਰੂ ਜੀ ਦੇ ਦਰਬਾਰ ਵਿੱਚ ਜਾਣ। ਬਾਦਸ਼ਾਹ ਤੋਂ ਆਗਿਆ ਲੈ ਕੇ ਇਹ ਗੁਰੂ ਸਾਹਿਬ ਜੀ ਦੇ ਕੋਲ ਆਏ। ਭਾਵੇਂ ਇਹਨਾਂ ਦੇ ਆਉਣ ਦੀ ਥਾਂ ਸ਼੍ਰੀ ਕੀਰਤਪੁਰ ਸਾਹਿਬ ਵੀ ਲਿਖਿਆ, ਹੋ ਸਕਦਾ ਪਹਿਲਾਂ ਕੀਰਤਪੁਰ ਸਾਹਿਬ ਆਏ ਹੋਣ, ਪੁਰਾਣੇ ਸਮੇਂ 'ਚ ਸੰਚਾਰ ਦੇ ਸਾਧਨ ਇੰਨੇ ਨਹੀਂ ਸਨ। ਇੱਥੋਂ ਮੁੜ ਕੇ ਸੰਗਤਾਂ ਨੇ ਜਾਣਕਾਰੀ ਦਿੱਤੀ ਹੋਵੇ ਕਿ ਗੁਰੂ ਹਰ ਰਾਏ ਸਾਹਿਬ ਜੀ ਤਾਂ ਕੀਰਤਪੁਰ ਸਾਹਿਬ ਤੋਂ ਜਿਹੜਾ ਹੈ ਉਹ ਕਰਤਾਰਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਵਸਦੇ ਨੇ। ਰਸਤੇ ਦੇ ਵਿੱਚ ਮੰਜ਼ਲਾਂ ਮਾਰਦੇ ਹੋਏ, ਪੜਾਅ ਕਰਦੇ ਹੋਏ, ਜਿੰਨਾ ਛੇਤੀ ਤੋਂ ਛੇਤੀ ਪਹੁੰਚ ਸਕਦੇ ਸਨ ਇਹ ਪਹੁੰਚੇ। ਪਰ ਸੰਨ 1656 ਦੇ ਵਿੱਚ ਸਤਿਗੁਰੂ ਸਾਹਿਬ ਜੀ ਪਿੰਡ ਦੁਸਾਂਝ, ਬੰਗੇ ਦੇ ਲਾਗੇ ਪਿੰਡ ਹੈ, ਬੰਗੇ ਤੋਂ ਤੁਰ ਕੇ ਹੀ ਚਲੇ ਜਾਈਦਾ, ਤੇ ਉੱਥੇ ਗੁਰੂ ਹਰ ਰਾਏ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਉੱਥੇ ਮਹਾਰਾਜ ਆਏ ਹੋਏ ਸਨ। ਇਹਨਾਂ ਦਿਨਾਂ ਵਿੱਚ ਸੋਕੇ ਦੀ ਬਿਮਾਰੀ ਫੈਲੀ ਹੋਈ ਸੀ ਤੇ ਸਤਿਗੁਰੂ ਜੀ ਮਹਾਰਾਜ ਨਾਲ ਆਪਣੇ ਵੈਦ ਹਕੀਮ ਲੈ ਕੇ ਤੇ ਲੋਕਾਂ ਦੀ ਸੇਵਾ ਕਰ ਰਹੇ ਸੀ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਸੀ। ਇੱਥੇ ਹਜ਼ੂਰ ਦੇ ਦਰਬਾਰ ਵਿੱਚ ਪਹੁੰਚ ਕੇ ਬਾਦਸ਼ਾਹ ਦੀ ਦੁੱਖਾਂ ਭਰੀ ਕਹਾਣੀ ਇਹਨਾਂ ਨੇ ਸਾਰੀ ਦੱਸੀ ਵੀ ਕਿਸ ਤਰੀਕੇ ਨਾਲ ਦਾਰਾ ਸ਼ਿਕੋਹ, ਜਿਹੜਾ ਸੁਲ੍ਹਾ ਕੁੱਲ ਨੂੰ ਮੰਨਣ ਵਾਲਾ ਹੈ, ਜਿਹੜਾ ਸਾਰਿਆਂ ਨਾਲ ਪਿਆਰ ਕਰਨ ਵਾਲਾ, ਸੂਫੀ ਖਿਆਲਾਂ ਦਾ ਸ਼ਾਹਜਹਾਨ ਦਾ ਵੱਡਾ ਸੁਪੁੱਤਰ ਹੈ, ਉਸ ਨੂੰ ਹੁਣ ਉਹ ਸਪਸ਼ਟ ਤੇ ਕੁਝ ਕਹਿ ਨਹੀਂ ਸਕਦੇ ਵੀ ਉਸ ਨੂੰ ਕਿਸੇ ਨੇ ਭੋਜਨ ਦੇ ਵਿੱਚ ਜ਼ਹਿਰੀਲੀਆਂ ਚੀਜ਼ਾਂ ਦੇ ਦਿੱਤੀਆਂ ਨੇ ਤੇ ਵੈਦਾਂ ਹਕੀਮਾਂ ਨੇ ਤਿੰਨ ਵਸਤੂਆਂ ਦੱਸੀਆਂ ਨੇ। ਅਸੀਂ ਆਲੇ ਦੁਆਲੇ ਸਾਰੇ ਪਾਸੇ ਲੱਭ ਲੱਭ ਕੇ ਥੱਕ ਗਏ ਆਂ, ਪਰ ਸਾਨੂੰ ਕਿਤਿਓਂ ਵੀ ਉਹ ਚੀਜ਼ਾਂ ਵਸਤੂਆਂ ਲੱਭੀਆਂ ਨਹੀਂ। ਸੱਚੇ ਪਾਤਸ਼ਾਹ ਜੀ, ਅਸੀਂ ਤੁਹਾਡੇ ਚਰਨਾਂ ਦਾ ਆਸਰਾ ਤੱਕ ਕੇ ਬੜੀ ਦੂਰੋਂ ਆਸ ਲੈ ਕੇ ਮਹਾਰਾਜ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਆਂ। ਤੇ ਅਸੀਂ ਤੇ ਸੁਣਿਆ ਵੀ ਜਿਹੜਾ ਤੁਹਾਡਾ ਦਰ ਆ, ਇਹ ਸਾਰਿਆਂ ਦੇ ਉੱਤੇ ਰਹਿਮਤਾਂ ਕਰਨ ਵਾਲਾ, ਸਰਬੱਤ ਮਨੁੱਖਤਾ ਦਾ ਭਲਾ ਕਰਦਾ। ਤੇਰੀਆਂ ਰਹਿਮਤਾਂ ਦਾ ਦਰ ਸਦਾ ਖੁੱਲ੍ਹਾ, ਕੋਈ ਦਰ ਤੇ ਚੱਲ ਕੇ ਆਏ ਤਾਂ ਸਹੀ। ਝੋਲੀ ਰਹਿਮਤਾਂ ਨਾਲ ਸਭ ਦੀ ਭਰੀ ਜਾਨਾ, ਕੋਈ ਸਾਹਮਣੇ ਝੋਲੀ ਫੈਲਾਏ ਤਾਂ ਸਹੀ। ਕਿਸੇ ਬੰਦੇ ਨੂੰ ਮੰਗਣਾ ਆਉਂਦਾ ਹੋਵੇ, ਸਤਿਗੁਰੂ ਜੀ ਮਹਾਰਾਜ ਉਹਦੀ ਝੋਲੀ ਵਿੱਚ ਸਾਰੀਆਂ ਹੀ ਦਾਤਾਂ ਪਾ ਦਿੰਦੇ ਨੇ। ਜਿਹੜੇ ਰੱਬ ਦੇ ਪਿਆਰੇ ਨੇ, ਉਹ ਕਈ ਉਦਾਹਰਨਾਂ ਦੇ ਕੇ ਕਈਆਂ ਤਰੀਕਿਆਂ ਦੇ ਨਾਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਪੁਰਾਣੇ ਸਮੇਂ ਵਿੱਚ ਜਿਵੇਂ ਲੋਕੀ ਘੜਿਆਂ ਦੇ ਵਿੱਚ, ਮਿੱਟੀ ਦੇ ਘੜਿਆਂ 'ਚ ਪਾਣੀ ਰੱਖ ਕੇ ਪੀਂਦੇ ਹੁੰਦੇ ਸੀ। ਜਿਹਨੇ ਵੀ ਆਉਣਾ, ਉਹਨੇ ਪਾਣੀ ਪੀਣਾ, ਉਹਦੀ ਤ੍ਰਿਪਤੀ ਹੋਣੀ, ਉਹਦੇ ਹਿਰਦੇ ਨੂੰ ਠੰਡਕ ਪਹੁੰਚਣੀ। ਇੱਕ ਦਿਨ ਕਹਿੰਦੇ ਨੇ ਘੜੇ ਦੇ ਉੱਤੇ ਪਿਆ ਹੋਇਆ ਜਿਹੜਾ ਚੱਪਣ ਸੀ, ਚੱਪਣੀ ਸੀ, ਘੜੇ ਦਾ ਜਿਹੜਾ ਢੱਕਣ ਸੀ, ਉਹਨੇ ਘੜੇ ਨੂੰ ਸਵਾਲ ਕੀਤਾ। ਸਾਡੇ ਸਮਝਾਉਣ ਵਾਸਤੇ ਵਿਦਵਾਨ ਪੁਰਸ਼ਾਂ ਨੇ ਇਹ ਉਦਾਹਰਨ ਲਿਖੀ ਆ। ਕਹਿੰਦੇ ਉਹ ਜਿਹੜੀ ਚੱਪਣੀ ਸੀ, ਉਹਨੇ ਸਵਾਲ ਕੀਤਾ। ਉਹ ਕਹਿਣ ਲੱਗੀ, ਚੱਪਣ, ਚੱਪਣੀ, ਢੱਕਣ, ਕਹਿਣ ਲੱਗਾ ਵੀ ਇੰਨੇ ਲੋਕੀ ਤੇਰੇ ਕੋਲ ਆਉਂਦੇ ਨੇ, ਤੂੰ ਸਾਰਿਆਂ ਦੀ ਪਿਆਸ ਬੁਝਾ ਦਿੰਦਾ ਹੈ, ਤੇ ਮੈਨੂੰ ਤੇ ਕਦੇ ਤੂੰ ਪਾਣੀ ਪਿਆਇਆ ਹੀ ਨਹੀਂ, ਮੈਂ ਤੇ ਬਿਲਕੁਲ ਤੇਰੇ ਨੇੜੇ ਰਹਿੰਦਾ ਹਾਂ। ਅੱਗਿਓਂ ਘੜੇ ਨੇ ਜਵਾਬ ਦਿੱਤਾ, ਜਿਨ੍ਹਾਂ ਨੇ ਪਾਣੀ ਪੀਣਾ ਹੋਵੇ, ਜਿਨ੍ਹਾਂ ਨੇ ਆਪਣੀ ਪਿਆਸ ਬੁਝਾਉਣੀ ਹੋਵੇ, ਉਹ ਸਭ ਤੋਂ ਪਹਿਲਾਂ ਆਣ ਕੇ ਮੈਨੂੰ ਗਲਵੱਕੜੀ ਪਾਉਂਦੇ ਨੇ। ਘੜੇ ਨੂੰ ਇਸ ਤਰੀਕੇ ਨਾਲ ਫੜਿਆ ਜਾਂਦਾ ਪਹਿਲਾਂ ਉਹਦੇ ਉੱਤੇ, ਫਿਰ ਏਦਾਂ ਕਰਕੇ ਹੱਥ ਫੈਲਾਉਂਦੇ ਨੇ, ਫਿਰ ਉਹ ਆਪ ਨਿਵਦੇ ਨੇ, ਤੇ ਜਦੋਂ ਫਿਰ ਪਾਣੀ ਪੀਂਦੇ ਨੇ, ਉਹਨਾਂ ਦੀ ਤ੍ਰਿਪਤੀ ਹੋ ਜਾਂਦੀ ਆ। ਪਹਿਲਾਂ ਪਿਆਰ ਕਰਦੇ, ਫਿਰ ਉਹ ਹੱਥ ਫੈਲਾਉਂਦੇ, ਫਿਰ ਉਹਨਾਂ ਦੀ ਚੂਲੀ ਵਿੱਚ ਪਾਣੀ ਪੈਂਦਾ, ਉਹਨਾਂ ਦੀ ਪਿਆਸ ਬੁਝ ਜਾਂਦੀ ਆ। ਉਹ ਚੱਪਣ ਕਹਿਣ ਲੱਗਾ ਵੀ ਮੈਨੂੰ ਕਿਉਂ ਨਹੀਂ ਪਾਣੀ ਪਿਆਉਂਦਾ? ਘੜਾ ਕਹਿਣ ਲੱਗਾ, ਤੂੰ ਤੇ ਹਰ ਸਮੇਂ ਰਹਿੰਦਾ ਸਿਰ ਦੇ ਉੱਤੇ ਚੜ੍ਹਿਆ, ਹੰਕਾਰੀ ਹੋਇਆ ਫਿਰਦਾ, ਤੇ ਤੇਰੀ ਪਿਆਸ ਕਿੱਥੋਂ ਬੁਝੇ? ਪਿਆਸ ਬੁਝਾਉਣ ਵਾਸਤੇ ਨਿਮਰਤਾ ਚ ਆਉਣਾ ਪੈਂਦਾ। ਤੇਰੀਆਂ ਰਹਿਮਤਾਂ ਦਾ ਦਰ ਸਦਾ ਖੁੱਲ੍ਹਾ, ਕੋਈ ਦਰ ਤੇ ਚੱਲ ਕੇ ਆਏ ਤਾਂ ਸਹੀ। ਝੋਲੀ ਰਹਿਮਤਾਂ ਨਾਲ ਸਭ ਦੀ ਭਰੀ ਜਾਨਾ, ਕੋਈ ਸਾਹਮਣੇ ਝੋਲੀ ਫੈਲਾਏ ਤਾਂ ਸਹੀ। ਪੂਰਾ ਹਰ ਅਜ਼ਮਾਇਸ਼ ਵਿੱਚ ਉਤਰਦਾ ਏਂ, ਸੱਚੇ ਦਿਲੋਂ ਕੋਈ ਤੈਨੂੰ ਅਜ਼ਮਾਏ ਤਾਂ ਸਹੀ। ਸਾਰੇ ਸੌਰ ਦੇ ਕਾਜ ਦਲਬੀਰ ਸਿੰਘਾ, ਕੋਈ ਮਨ ਨੂੰ ਕਿਤੇ ਸਮਝਾਏ ਤਾਂ ਸਹੀ। ਮਨ ਨੂੰ ਸਮਝਾ ਲਈਏ, ਮਨ ਦੇ ਵਿੱਚੋਂ ਜੇ ਅਸੀਂ ਹਉਮੈ, ਹੰਕਾਰ ਇਤਿਆਦਿਕ ਜਿਹੜੇ ਵਿਸ਼ੇ ਵਿਕਾਰ ਨੇ, ਉਹਨਾਂ ਦਾ ਤਿਆਗ ਕਰ ਦਈਏ ਤੇ ਸਤਿਗੁਰੂ ਜੀ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਅਸੀਂ ਪਾਤਰ ਬਣ ਸਕਦੇ ਹਾਂ। ਇਹ ਜਿਹੜੇ ਹੁਣ ਲੋੜਵੰਦ ਅਹਿਲਕਾਰ ਨੇ, ਬੜੀ ਆਸ ਲੈ ਕੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚੇ ਨੇ। ਆਣ ਕੇ ਬੇਨਤੀ ਕਰਨ ਲੱਗੇ, ਸਤਿਗੁਰੂ ਜੀ ਮਹਾਰਾਜ, ਅਸੀਂ ਇੰਨੀ ਵੱਡੀ ਇਸ ਮੁਸੀਬਤ ਵਿੱਚ ਫਸੇ ਹੋਏ ਹਾਂ, ਉਹਦਾ ਹੱਲ ਸਤਿਗੁਰੂ ਜੀ ਮਹਾਰਾਜ ਤੁਹਾਡੇ ਕੋਲ ਹੈ। ਕਿਵੇਂ ਆਣ ਕੇ ਬੇਨਤੀਆਂ ਕਰਦੇ ਨੇ ਤੇ ਕਿਵੇਂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਜਿਹੜੇ ਰਿਸ਼ਤੇ ਦੇ ਵਿੱਚ ਭਤੀਜਾ ਜੀ ਲੱਗਦੇ ਨੇ। ਇਹ ਦੋਵੇਂ ਗੁਰੂ ਸਾਹਿਬਾਨਾਂ ਦਾ ਸਮਾਂ ਨਾਲ ਨਾਲ ਹੀ ਚੱਲ ਰਿਹਾ। ਸ੍ਰੀ ਗੁਰੂ, ਦੇਸ਼ ਇੰਨਾ ਵੱਡਾ, ਪ੍ਰਚਾਰ ਦੀ ਲੋੜ ਇੰਨੀਆਂ ਥਾਵਾਂ ਦੇ ਉੱਤੇ ਆ, ਕਿਉਂਕਿ ਕਿਸੇ ਪਾਸੇ ਭੁੱਖ ਮਰੀ ਆ, ਕਿਸੇ ਪਾਸੇ ਔੜ ਲੱਗੀ ਹੋਈ ਆ, ਕਿਧਰੇ ਸੋਕੇ ਦੀ ਬਿਮਾਰੀ ਫੈਲੀ ਹੋਈ ਆ, ਸਾਰੇ ਪਾਸੇ ਮੰਦੜਾ ਹਾਲ ਹੈ। ਇਸ ਵਾਸਤੇ ਚਾਚਾ ਤੇ ਭਤੀਜਾ ਇਕੱਠੇ ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਹਿੰਦੁਸਤਾਨ ਦੇ ਕੁਝ ਇਲਾਕੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵਿਚਰ ਰਹੇ ਨੇ ਤੇ ਕੁਝ ਇਲਾਕੇ ਦੇ ਵਿੱਚ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਵਿਚਰ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਵੀ ਦਰ ਤੇ ਆਵੇ, ਕੋਈ ਰਾਜਾ ਹੋਵੇ, ਕੋਈ ਭਿਖਾਰੀ ਹੋਵੇ, ਕੋਈ ਅਮੀਰ ਹੋਵੇ, ਗਰੀਬ ਹੋਵੇ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਹ ਮਾਲਕ ਦਾ ਮੁੱਢ ਕਦੀਮਾਂ ਦਾ ਸੁਭਾਅ ਵੀ ਜਿਹੜਾ ਵੀ ਸ਼ਰਨ ਵਿੱਚ ਆਵੇ, ਸਤਿਗੁਰੂ ਜੀ ਮਹਾਰਾਜ ਉਹਦੀ ਮਦਦ ਅਵੱਸ਼ ਕਰਦੇ ਨੇ। ਇਸ ਤੋਂ ਅਗਲਾ ਇਤਿਹਾਸ ਆਪ ਸੰਗਤ।